ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਤੁਹਾਨੂੰ ਅਸੀਂ ਦੱਸਾਂਗੇ ਪਾਈਪਿੰਗ ਲਗਾਉਣੀ, ਠੀਕ ਆ। ਪਹਿਲਾਂ ਅਸੀਂ ਘੇਰਾ ਰੱਖ ਲੈਣਾ ਆਪਣਾ ਕਿ ਜਿੰਨਾ ਆਪਣਾ ਘੇਰਾ ਵਾ, ਠੀਕ ਆ, ਉਹਦੇ ਅਕੋਰਡਿੰਗ ਇੱਥੇ ਲਾਈਨ ਖਿੱਚ ਲੈਣੀ ਆ। ਇੱਥੇ ਸਕੇਲ ਨਾਲ ਲਾਈਨ ਖਿੱਚ ਲੈਣੀ ਆ। ਹੁਣ ਅਸੀਂ ਪਾਈਪਿੰਗ ਲਗਾਵਾਂਗੇ ਇਹਦੇ ਉੱਪਰ। ਆ ਅਸੀਂ ਇੱਦਾਂ ਸਟ੍ਰੇਟ ਪਾਈਪਿੰਗ ਲਗਾ ਲਈ ਆ, ਠੀਕ ਆ। ਹੁਣ ਇਹਦੇ ਦੋ ਤਰੀਕੇ ਆ, ਇੱਦਾਂ ਲਗਾਵਾਂਗੇ, ਇਹਦੇ ਉੱਪਰ ਸੀਨ ਲਗਾਵਾਂਗੇ ਤੇ ਆਹ ਜਿਹੜਾ ਕੱਪੜਾ ਵਾ ਇੱਧਰੋਂ ਉਹੀ ਜਿਹੜਾ ਸੂਟ ਵਾਲਾ ਵਾ ਉਹੀ ਨਜ਼ਰ ਆਊਗਾ। ਤੇ ਜੇ ਅਸੀਂ ਇੱਦਾਂ ਕਰਕੇ ਲਗਾਵਾਂਗੇ, ਇੱਦਾਂ ਕਰਕੇ ਲਾਉਂਦੇ ਆ ਤੇ ਲਾਈਨਿੰਗ ਵਾਲਾ ਕੱਪੜਾ ਨਜ਼ਰ ਆਊਗਾ, ਠੀਕ ਆ। ਇਹ ਆਪਣੀ ਚੋਇਸ ਆ। ਕਈ ਕਹਿੰਦੇ ਆ ਕਿ ਅਸੀਂ ਮਤਲਬ ਲਾਈਨਿੰਗ ਵਾਲਾ ਕੱਪੜਾ ਨਹੀਂ ਵਿਖਾਉਣਾ ਚਾਹੁੰਦੇ ਤੇ ਅਸੀਂ ਇੱਦਾਂ ਹੀ ਲਾਉਣੀ ਆ ਪਾਈਪਿੰਗ, ਉਹ ਇੱਥੇ ਸੀਨ ਲੱਗ ਜੂਗੀ। ਤੇ ਜੇ ਮਤਲਬ ਇੱਦਾਂ ਲਾਉਂਦੇ ਆ, ਇੱਦਾਂ ਸੀਨ ਗੁੰਮ ਹੋ ਜਾਏਗੀ, ਉੱਪਰ ਵਾਲੀ ਸੀਨ ਜਿਹੜੀ ਆ ਗੁੰਮ ਹੋਊਗੀ, ਫਿਰ ਉੱਪਰ ਨਹੀਂ ਨਜ਼ਰ ਆਊਗੀ ਸੀਨ, ਇੱਦਾਂ ਉੱਪਰ ਨਜ਼ਰ ਆਊਗੀ ਸੀਨ, ਠੀਕ ਆ। ਪਾਈਪਿੰਗ ਲਾਉਣ ਲੱਗੀ ਆ ਮੈਂ। ਪਹਿਲਾਂ ਸਟ੍ਰੇਟ ਉੱਦਾਂ ਲਾਈਨ ਖਿੱਚ ਲੈਣੀ ਤੇ ਹੁਣ ਅਸੀਂ ਇੱਦਾਂ ਮੈਂ ਜ਼ਿਆਦਾਤਰ ਇੱਦਾਂ ਹੀ ਲਾਈਨ ਲਾਉਂਦੀ ਆ ਪਾਈਪਿੰਗ। ਕੋਈ ਨਹੀਂ, ਇਹ ਨੀਚੇ ਰਹਿੰਦੀ ਹੈ ਲਾਈਨਿੰਗ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਪਰ ਸੀਨ ਗੁੰਮ ਹੋ ਜਾਂਦੀ ਆ ਤੇ ਸੋਹਣੀ ਵੀ ਲੱਗਦੀ ਹੈ ਇੱਦਾਂ ਲੱਗੀ ਪਾਈਪਿੰਗ। ਫੋਰ ਸਾਈਡਡ ਇੱਦਾਂ ਲਾ ਲੈਣੀ ਆ, ਬਾਹਾਂ 'ਤੇ ਵੀ ਇੱਦਾਂ ਹੀ ਲਾ ਲੈਣੀ ਆ। ਹਾਂ, ਸਾਡੀ ਪਾਈਪਿੰਗ ਲੱਗ ਗਈ ਆ। ਇੱਥੋਂ ਆ ਜਿਹੜਾ ਕੱਪੜਾ ਵਾ ਨਾ, ਆਹ ਜਿਹੜਾ ਕੱਪੜਾ ਵੱਖੀਆਂ ਵਿੱਚੋਂ, ਇਹ ਅੰਦਰ ਬਾਹਰ ਪਾਈਪਿੰਗ ਕਰਨੀ ਆ, ਇੱਧਰ ਬਾਹਰ ਵਾਰ ਨਹੀਂ ਕੱਢਣੀ। ਜਿਹੜੇ ਬਿਗਨਰਸ ਆ ਉਹਨਾਂ ਨੂੰ ਨਹੀਂ ਇਹ ਗੱਲ ਦਾ ਪਤਾ ਹੋਊਗਾ, ਇਸ ਕਰਕੇ ਮੈਂ ਤਾਂ ਦੱਸਣ ਡਈ ਕਿ ਇਹ ਜਿਹੜੀ ਆ ਪਾਈਪਿੰਗ ਅੰਦਰ ਬਾਹਰ ਨੂੰ ਰੱਖਣੀ ਹਮੇਸ਼ਾ, ਠੀਕ ਆ। ਇੱਥੇ ਹੁਣ ਇੱਦਾਂ ਤਰਪਾਈ ਹੋ ਜੂਗੀ ਤੇ ਦੇਖੋ ਕਿੰਨੀ ਸਫਾਈ ਨਾਲ ਪਾਈਪਿੰਗ ਲੱਗ ਗਈ ਆ।
ਤੁਸੀਂ ਵੀ ਇੱਦਾਂ ਆਪਣੇ ਸੂਟਾਂ 'ਤੇ ਪਾਈਪਿੰਗ ਲਗਾ ਸਕਦੇ ਹੋ ਬਹੁਤ ਸੋਹਣੇ ਤਰੀਕੇ ਨਾਲ। ਮੈਂ ਤੁਹਾਨੂੰ ਤਿੰਨ ਤਰੀਕੇ ਦੱਸਤੇ ਆ, ਤੁਸੀਂ ਜਿੱਦਾਂ ਵੀ ਲਾ ਲਾਉਣੀ ਆ ਲਾ ਸਕਦੇ ਹੋ, ਇੱਦਾਂ ਵੀ ਲਾ ਸਕਦੇ ਹੋ ਤੇ ਇੱਦਾਂ ਵੀ ਲਾ ਸਕਦੇ ਹੋ, ਠੀਕ ਆ। ਸਭ ਤੋਂ ਪਹਿਲਾਂ ਅਸੀਂ ਇੱਧਰ ਨੂੰ ਸੀਨ ਲਾਈ ਸੀ, ਹੁਣ ਅਸੀਂ ਇੱਧਰੋਂ ਸਟਾਰਟ ਕਰਾਂਗੇ, ਇੱਧਰਲੀ ਸਾਈਡ ਤੋਂ ਨੀਚੋਂ, ਠੀਕ ਹੈ। ਇੱਕ ਵਾਰੀ ਇੱਧਰਲੇ ਸਾਈਡ ਤੋਂ ਸ਼ੁਰੂ ਕਰਨੀ ਹੈ ਉੱਪਰੋਂ ਤੇ ਇੱਕ ਵਾਰੀ ਨੀਚੋਂ। ਫਿਰ ਤੁਸੀਂ ਇੱਦਾਂ ਲਾਈਨ ਖਿੱਚ ਕੇ ਇੱਦਾਂ ਲਾਈਨ ਸਿੱਧੀ ਸਿੱਧੀ ਇੱਦਾਂ ਪਾਈਪਿੰਗ ਆਊਗੀ ਤੁਹਾਡੀ, ਠੀਕ ਆ। ਇੱਦਾਂ ਸਿੱਧੀ ਲਾਈਨ ਖਿੱਚ ਲੈਣੀ ਆ ਤੇ ਇਹਦੇ ਉੱਪਰ ਪਾਈਪਿੰਗ ਲਾ ਦੇਣੀ ਆ, ਠੀਕ ਆ। ਹੁਣ ਇਹ ਨੀਚੋਂ ਲਾਉਣੀ ਸਟਾਰਟ ਕਰਨੀ ਆ ਘੇਰੇ ਵਾਲੀ ਸਾਈਡ ਤੋਂ, ਉੱਪਰੋਂ ਵੱਖੀਆਂ ਤੋਂ ਨਹੀਂ ਲਾਉਣੀ, ਘੇਰੇ ਤੋਂ ਸਟਾਰਟ ਕਰਨੀ ਆ ਇੱਧਰੋਂ, ਠੀਕ ਹੈ। ਕਿ ਕੱਪੜਾ ਇੱਧਰ ਮਸ਼ੀਨ 'ਚ ਨਹੀਂ ਰੱਖਣਾ ਅਸੀਂ, ਇੱਧਰਲੀ ਹੀ ਸਾਈਡ ਰੱਖਣਾ ਕੱਪੜੇ ਨੂੰ, ਠੀਕ ਆ। ਇਹਨੂੰ ਵੀ ਓਨਾ ਹੀ ਛੱਡਾਂਗੇ ਨੀਚੋਂ, ਆਹ ਵੱਧ ਛੱਡਾਂਗੇ ਪਾਈਪਿੰਗ, ਕਿਉਂਕਿ ਜੇ ਕੱਲ੍ਹ ਨੂੰ ਨੀਵਾਂ ਵੀ ਕਰਨਾ ਪਵੇ ਤੇ ਵੱਧ ਪਾਈਪਿੰਗ ਹੋਊਗੀ ਤੇ ਉਹ ਅਸੀਂ ਬਾਅਦ ਵਿੱਚ ਉਹਦੇ ਵਿੱਚ ਸਿੱਧਾ ਸਿੱਧਾ ਫੋਲਡ ਕਰ ਲਾਂਗੇ। ਇੱਦਾਂ ਪਹਿਲਾਂ ਸਿੱਧੀ ਜਿੱਥੇ ਅਸੀਂ ਲਾਈਨ ਡਰਾ ਕੀਤੀ ਆ ਇਹਦੇ ਉੱਪਰ ਉੱਪਰ ਪਾਈਪਿੰਗ ਲਾਉਣੀ ਹੈ। ਹੁਣ ਸਭ ਤੋਂ ਧਿਆਨ ਨਾਲ ਜਿਹੜੀ ਦੇਖਣ ਵਾਲੀ ਗੱਲ ਆ ਉਹ ਵੀ ਮੈਂ ਤੁਹਾਨੂੰ ਥੋੜ੍ਹਾ ਸਮਝਾਉਂਦੀ ਆ ਕਿ ਸਭ ਤੋਂ ਧਿਆਨ ਨਾਲ ਵੇਖਣਾ ਵਾ ਕਿ ਆਹ ਜਿਹੜੀ ਸੀ ਮਤਲਬ ਪਾਈਪਿੰਗ ਆ ਸਿੱਧੀ ਇੱਥੇ ਆਉਣੀ ਚਾਹੀਦੀ ਆ, ਇੱਧਰ ਨੂੰ ਨਹੀਂ ਲਾਉਣੀ ਅਸੀਂ, ਇੱਧਰ ਨੂੰ ਨਹੀਂ ਲਾਉਣੀ, ਇਹ ਅੰਦਰ ਬਾਹਰ ਲਾਉਣੀ ਆ ਪਾਈਪਿੰਗ, ਠੀਕ ਆ। ਇਹਨੂੰ ਇੰਨੀ ਵੱਧ ਕਟਿੰਗ ਕਰ ਲੈਣੀ ਆ, ਇੱਥੋਂ ਘੱਟ ਨਹੀਂ ਕਟਿੰਗ ਕਰਨੀ, ਜੇ ਘੱਟ ਕਰਾਂਗੇ ਤੇ ਉਹ ਫਿਰ ਬੜਾ ਕੰਮ ਖਰਾਬ ਹੋ ਜਾਂਦਾ, ਪਾਈਪਿੰਗ ਸਾਰੀ ਬਾਹਰ ਰਹਿ ਜਾਂਦੀ ਆ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਤੋਂ ਪਤਾ ਹੀ ਲੱਗ ਗਿਆ ਹੋਣਾ ਕਿ ਅਸੀਂ ਪਾਈਪਿੰਗ ਕਿੱਦਾਂ ਲਾ ਸਕਦੇ ਹਾਂ, ਤੇ ਤੁਸੀਂ ਵੀ ਲਾ ਕੇ ਟਰਾਈ ਕਰਿਓ ਤੇ ਮੈਨੂੰ ਜ਼ਰੂਰ ਕਮੈਂਟ ਕਰਿਓ ਕਿ ਅਸੀਂ ਤੁਹਾਡੀ ਵੀਡੀਓ ਦੇਖ ਕੇ ਫਿਰ ਪਾਈਪਿੰਗ ਲਾਈ ਸੀ ਤੇ ਬਹੁਤ ਵਧੀਆ ਲੱਗ ਗਈ ਆ, ਠੀਕ ਆ। ਇੱਦਾਂ ਇਹਨੂੰ ਫੋਲਡ ਕਰ ਲੈਣਾ ਵਾ, ਇਹਦੇ ਉੱਪਰ ਫਿਰ ਸੀਨ। ਬਹੁਤ ਹੀ ਆਸਾਨ ਤਰੀਕਾ ਵਾ, ਤੁਸੀਂ ਵੀ ਇਹ ਟ੍ਰਿਕ ਅਪਣਾਇਓ ਤੇ ਮੈਨੂੰ ਵੀ ਜ਼ਰੂਰ ਦੱਸਿਓ ਕਿ ਅਸੀਂ ਤੁਹਾਡੇ ਤਰੀਕੇ ਨਾਲ ਪਾਈਪਿੰਗ ਲਾਈ ਸੀ ਤੇ ਬਹੁਤ ਵਧੀਆ ਲੱਗੀ।
ਪਾਈਪਿੰਗ ਜਿਹੜੀ ਨਾ, ਜਿਹੜਾ ਡੋਰੀ ਹੁੰਦੀ ਆ, ਡੋਰੀ ਦੇ ਨਾਲ ਨਾਲ ਹੀ ਸੀਨ ਲਾਉਣੀ ਆ ਕਿ ਇਧਰੋਂ ਇੰਨੀ ਕੁ ਹੀ ਪਾਈਪਿੰਗ ਬਾਹਰ ਨਜ਼ਰ ਆਵੇ, ਠੀਕ ਆ, ਜ਼ਿਆਦੀ ਨਹੀਂ। ਕਈ ਵਾਰੀ ਜਦੋਂ ਅਸੀਂ ਪਹਿਲੀ ਵਾਰ ਲਾਉਂਦੇ ਆ ਨਾ, ਇੱਧਰ ਇੱਧਰ ਲਾ ਦਿੰਦੇ ਸੀਨ, ਤੇ ਉਹ ਫਿਰ ਜ਼ਿਆਦੀ ਨਜ਼ਰ ਆਉਂਦੀ, ਉਹ ਸਹੀ ਨਹੀਂ ਲੱਗਦੀ। ਬਿਲਕੁਲ ਬਰੀਕ ਲਾਉਣੀ ਆ ਸੀਨ ਕਿ ਜਿੱਥੇ ਜਿੱਥੇ ਡੋਰੀ ਆ। ਰੈਡੀਮੇਡ ਪਾਈਪਿੰਗ ਹੁੰਦੀ, ਕਈ ਵਾਰੀ ਅਸੀਂ ਆਪ ਵੀ ਬਣਾਉਂਦੇ ਆ, ਉਹ ਵੀ ਤੁਹਾਨੂੰ ਮੈਂ ਬਣਾਉਣੀ ਦੱਸਾਂਗੀ। ਪਾਈਪਿੰਗ ਆਪ ਵੀ ਬਣਾ ਲਈਦੀ ਆ ਰੈਡੀਮੇਡ। ਵੈਸੇ ਅੱਜ ਕੱਲ੍ਹ ਜ਼ਿਆਦਾ ਤੇ ਲੋਕੀ ਰੈਡੀਮੇਡ ਹੀ ਲੈਂਦੇ ਆ, ਆਪ ਘੱਟ ਹੀ ਬਣਾਉਂਦੇ ਆ, ਕਿਉਂਕਿ ਛੇਤੀ ਕੰਮ ਹੋ ਜਾਂਦਾ ਫਿਰ। ਜਿੰਨੇ ਚਿਰ ਨੂੰ ਆਪਣੇ ਕੋਲੋਂ ਬਣਾਉਣੀ ਪਾਈਪਿੰਗ, ਉਦੋਂ ਨੂੰ ਲੱਗ ਵੀ ਜਾਂਦੀ ਆ। ਠੀਕ ਆ, ਆਹ ਵੇਖੋ ਇੱਥੋਂ ਕਿੰਨੀ ਸਫਾਈ ਨਜ਼ਰ ਆਈ ਹੁਣ, ਤੇ ਇਧਰੋਂ ਵੀ। ਇੱਦਾਂ ਬਹੁਤ ਸੋਹਣੀ ਤਰੀਕੇ ਨਾਲ ਇੱਦਾਂ ਪਾਈਪਿੰਗ ਲੱਗਦੀ ਆ। ਇੱਦਾਂ ਅਸੀਂ ਤਰਪਾਈ ਕਰ ਲੈਣੀ ਹੈ। ਇੱਦਾਂ ਸਾਨੂੰ ਕੱਚੀ ਸੀਨ ਦੀ ਵੀ ਲੋੜ ਨਹੀਂ ਹੈਗੀ, ਇੱਦਾਂ ਫੜ ਕੇ ਅਸੀਂ ਤਰਪਾਈ ਕਰ ਸਕਦੇ ਹਾਂ ਬੜੇ ਸੌਖੇ ਤਰੀਕੇ ਨਾਲ।
ਹਾਂਜੀ, ਤੇ ਆਹ ਸਾਡੀ ਪਾਈਪਿੰਗ ਜਿਹੜੀ ਆ ਲੱਗ ਗਈ ਆ ਦੋਨਾਂ ਸਾਈਡਾਂ ਤੋਂ, ਦੇਖੋ ਵਧੀਆ ਲੱਗੀ ਆ। ਤੇ ਆਹ ਜਿਹੜੀ ਐਕਸਟਰਾ ਪਾਈਪਿੰਗ ਦਿੱਤੀ ਸੀ ਅਸੀਂ, ਇਹਨੂੰ ਇਦਾਂ ਵਿੱਚ ਅੰਦਰ ਵਾਰ ਕਰਕੇ ਇਦਾਂ ਕਰਕੇ ਤਰਪਾਈ ਹੋ ਜਾਣੀ ਆ। ਇਹ ਬਿਲਕੁਲ ਬਾਹਰ ਨਹੀਂ ਨਜ਼ਰ ਆਉਣੀ। ਇਹ ਸਿਰਫ ਇਸ ਕਰਕੇ ਲਾਈ ਦੀ ਕਿ ਕੱਲ੍ਹ ਨੂੰ ਜੇ ਸੂਟ ਨੀਵਾਂ ਕਰਨਾ ਪਵੇ, ਠੀਕ ਆ, ਇੱਥੋਂ ਕੱਪੜਾ ਉਧੇੜੋ ਤੇ ਇਹਨੂੰ ਨੀਵਾਂ ਕਰਕੇ ਤੇ ਪਾਈਪਿੰਗ ਵੀ ਨਾਲ ਸਿੱਧੀ ਸਿੱਧੀ ਲੱਗ ਜੂਗੀ। ਜੇ ਐਕਸਟਰਾ ਇੱਥੋਂ ਹੀ ਕੱਟ ਦਿੰਦੀ ਮੈਂ ਤੇ ਉਹ ਫਿਰ ਇਹਦਾ ਬੈਨੀਫਿਟ ਨਹੀਂ ਹੋਣਾ ਸਾਨੂੰ। ਇਸ ਕਰਕੇ ਹੁਣ ਤੁਸੀਂ ਦੇਖੋ, ਤੇ ਇਹਦੀਆਂ ਬਾਹਾਂ ਉੱਪਰ ਮੈਂ ਇਦਾਂ ਲੈਸ ਲਾਈ ਆ, ਲੈਸ ਲਾਈ ਆ ਇਹਦੇ ਉੱਪਰ। ਤੇ ਤੁਸੀਂ ਵੀ ਇਦਾਂ ਪਾਈਪਿੰਗ ਲਾ ਸਕਦੇ ਹੋ ਆਪਣੇ ਸੂਟ ਨੂੰ। ਇੱਥੇ ਹੁਣ ਤਰਪਾਈ ਹੋ ਜਾਣੀ ਆ। ਇੰਨੀ ਬਰੀਕ ਪਾਈਪਿੰਗ ਕੱਢਣੀ ਆ।